ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਆਓ ਜਾਣਦੇ ਹਾਂ ਪਿੰਡ ਮਹਿੰਗਰਵਾਲ ਦਾ ਇਹ ਨਾਮ ਕਦੋਂ, ਕਿਵੇਂ ਅਤੇ ਕਿੱਥੇ ਪਿਆ। ਤਹਿਸੀਲ ਹੁਸ਼ਿਆਰਪੁਰ ਦਾ ਪਿੰਡ ਮਹਿੰਗਰਵਾਲ ਬਰੂਹੀ ਹੁਸ਼ਿਆਰਪੁਰ ਸੜਕ ਤੇ ਸਥਿਤ ਹੈ ਅਤੇ ਰੇਲਵੇ ਸਟੇਸ਼ਨ ਦਸੂਹਾ ਤੋਂ ਸਤਾਰਾਂ ਕਿਲੋਮੀਟਰ ਦੂਰ ਹੈ। ਇਸ ਪਿੰਡ ਵਿੱਚ ਮਹਿੰਗਰ ਗੋਤ ਦੇ ਜੱਟਾਂ ਦੀ ਬਹੁਗਿਣਤੀ ਕਰਕੇ ਇਸ ਦਾ ਨਾਂ ਮਹਿੰਗਰਵਾਲ ਪੈ ਗਿਆ। ਮਹਿੰਗਰ ਤੋਂ ਇਲਾਵਾ ਬੈਂਸ, ਢਿੱਲੋਂ, ਬੱਬਰ, ਪਾਹਲ, ਹੀਰ, ਭੂੰਡਪਾਲ ਅਤੇ ਬੱਧਨ ਗੋਤਾਂ ਦੇ ਲੋਕ ਇਸ ਪਿੰਡ ਵਿੱਚ ਰਹਿੰਦੇ ਹਨ। ਇਹ ਪਿੰਡ ਬੱਬਰਾਂ ਦਾ ਪਿੰਡ ਕਿਹਾ ਜਾਂਦਾ ਸੀ, ਕਿਉਂਕਿ ਸਰਦਾਰ ਦੀਵਾਨ ਸਿੰਘ ਬੱਬਰ ਲਹਿਰ ਦਾ ਸਰਗਰਮ ਲੀਡਰ ਇਸੇ ਪਿੰਡ ਦਾ ਸੀ। ਇਹ ਪਿੰਡ ਇੱਕ ਪਾਸੇ ਹੋਣ ਕਰਕੇ ਇੱਥੇ ਬੱਬਰਾਂ ਦੀਆਂ ਖੁਫੀਆ ਮੀਟਿੰਗਾਂ ਅਕਸਰ ਹੁੰਦੀਆਂ ਰਹਿੰਦੀਆਂ ਸਨ। ਇਸ ਪਿੰਡ ਵਿੱਚ ਲੋਕਾਂ ਨੇ ਜੈਤੋ ਦੇ ਮੋਰਚੇ ਵਿੱਚ ਵੀ ਸ਼ਹੀਦੀਆਂ ਪਾਈਆਂ। ਸੰਤ ਭੂਰੀ ਵਾਲੇ ਨਿਰਮਲੇ ਸੰਤ ਵੀ ਇਸੇ ਪਿੰਡ ਦੇ ਜੰਮਪਲ ਸਨ। ਹੋਰ ਵੀਡੀਓ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ। ਧੰਨਵਾਦ।